ਖਾਸ ਲੈ ਕੇ ਆਏ, ਬੱਚਿਆਂ ਵਾਸਤੇ ਖੁਸ਼ੀਆਂ ਭਰੀ ਹੈ, ਬੱਚਿਆਂ ਦੇ ਮਾਤਾ ਪਿਤਾ ਦੇ ਭਾਵੇਂ ਚਿੰਤਾਯੋਗ ਹੈ। ਦੱਸਿਆ ਜਾਂਦਾ ਹੈ ਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਸਕੂਲਾਂ ਦੇ ਸਮੇਂ ਨੂੰ ਠੰਡ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਹੋਰ ਵਧਾ ਕੇ, ਯਾਨੀ ਕਿ ਅੱਠ ਜਨਵਰੀ ਤੋਂ ਖੁੱਲ੍ਹਣ ਦੀ ਬਜਾਏ ਇਹਨਾਂ ਨੂੰ ਦਸ ਜਨਵਰੀ ਨੂੰ ਖੁੱਲ੍ਹਣ ਦਾ ਸਮਾਂ ਦਿੱਤਾ ਗਿਆ ਹੈ, ਯਾਨੀ ਕਿ ਦੋ ਦਿਨ ਦੀਆਂ ਛੁੱਟੀਆਂ ਹੋਰ ਕੀਤੀਆਂ ਗਈਆਂ ਹਨ। ਇਸ ਕਰਕੇ ਇਹ ਜਿਹੜੀਆਂ ਛੁੱਟੀਆਂ ਠੰਡ, ਧੁੰਦ ਅਤੇ ਸਕੂਲੀ ਵੈਨਾਂ ਜਿਹੜੀਆਂ ਧੁੰਦ ਵਿੱਚ ਜਾਣ ਸਮੇਂ ਸਮੱਸਿਆਵਾਂ ਜਿਹੜਾ ਆ ਰਹੀਆਂ, ਉਹਨੂੰ ਧਿਆਨ ਵਿੱਚ ਰੱਖਦਿਆਂ ਇਹ ਛੁੱਟੀਆਂ ਕੀਤੀਆਂ ਗਈਆਂ। ਦੂਸਰੇ ਪਾਸੇ ਬੱਚਿਆਂ ਦੇ ਮਾਤਾ ਪਿਤਾ ਨੂੰ ਕਿਸ ਗੱਲ ਦੀ ਸਮੱਸਿਆ, ਕਿਉਂਕਿ ਜਦੋਂ ਵੀ ਇੱਕ ਇੱਕ ਟੀਚਰ ਕਿੰਨੇ ਕਿੰਨੇ ਬੱਚਿਆਂ ਨੂੰ ਆਪਣੇ ਕੰਟਰੋਲ 'ਚ ਕਰ ਲੈਂਦਾ, ਪਰ ਜਦੋਂ ਛੁੱਟੀ ਹੋ ਜਾਂਦੀ ਘਰੇ ਆ ਜਾਂਦੇ, ਜਾਂ ਛੁੱਟੀ ਹੁੰਦੀ ਆ ਉਸ ਦਿਨ ਦੋ ਦੋ ਬੱਚੇ ਜਿਹੜੇ ਉਹ ਕਿੰਨੇ ਸੰਭਾਲਣੇ ਔਖੇ ਹੋ ਜਾਂਦੇ ਆ। ਬਿਮਾਰੀ ਵੱਡੀ ਇਹ ਚੱਲ ਰਹੀ ਹੈ ਕਿ ਜਿਹੜਾ ਇਹ ਬੈਟ ਬੱਲਾ ਕ੍ਰਿਕਟ ਆ ਜਿਹੜਾ, ਇਹ ਜਦੋਂ ਕਿਤੇ ਜਗ੍ਹਾ ਨਹੀਂ ਮਿਲਦੀ ਫਿਰ ਇਹ ਚੌਂਕਿਆਂ ਦੇ ਵਿੱਚ ਹੀ ਖੇਡਣਾ ਸ਼ੁਰੂ ਕਰ ਦਿੰਦੇ ਆ। ਕਿਸੇ ਬਜ਼ੁਰਗ ਦੇ ਸਿਰ 'ਚ ਵੱਜਦੀ ਗੇਂਦ, ਕਿਸੇ ਬੱਚੇ ਦੇ, ਕਿਸੇ ਦੂਜੇ ਦੇ, ਕਿਸੇ ਦੇ ਸ਼ੀਸ਼ੇ ਹੀ ਘਰਾਂ ਦੇ ਤੋੜਨੇ ਸ਼ੁਰੂ ਕਰ ਦਿੰਦੇ ਆ। ਇਸ ਵਾਸਤੇ ਮਾਪਿਆਂ ਲਈ ਚਿੰਤਾ ਦੀ ਖਬਰ ਆ ਤੇ ਬੱਚਿਆਂ ਲਈ ਖੁਸ਼ੀ ਦੀ ਖਬਰ ਆ। ਮੈਂ ਟਾਈਗਰ ਪੰਜਾਬ ਨਿਊਜ਼ ਚੈਨਲ ਤੋਂ SATNAM SINGH ਪੱਤਰਕਾਰ, ਮੰਡੀ ਬਰੀਵਾਲਾ। ਸਤਿ ਸ਼੍ਰੀ ਅਕਾਲ।